ਆម ਆਦਮੀ ਪਾਰਟੀ ਦੇ ਮੁਖਬਲਾਰੇ ਨੀਲ ਗਰਗਤੇ ਬੱਬੀ ਬਾਦਲ ਦੇ ਵੱਲੋਂ ਸਿੰਡੀਕਟ ਵਿਖੇ ਇੱਕ ਅਹਿਮ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਅੱਜ ਦਾ ਵਿਸ਼ਾ ਬੱਚਿਆਂ ਦੇ ਭਵਿੱਖ ਦੇ ਨਾਲ ਜੁੜਿਆ ਹੋਇਆ ਹੈ ਤੇ ਉੱਥੇ ਹੀ ਜਦੋਂ ਦੀ ਭਾਜਪਾ ਸਰਕਾਰ ਬਣੀ ਹੈ ਉਦੋਂ ਤੋਂ ਹੀ ਪੰਜਾਬ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਗੁੰਮਰਾਹਕਰਨ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ। 33 ਸੂਬਿਆਂ ਦੇ ਆਪਣੇ ਅਧਿਕਾਰ ਖੋਹਣ ਦੀ ਸਾਜ਼ਿਸ਼ ਭਾਜਪਾ ਦੇ ਵੱਲੋਂ ਲਗਾਤਾਰ ਰਚੀ ਜਾ ਰਹੀ ਹੈ। ਕੇਂਦਰ ਦੀ ਮੋਦੀ ਸਰਕਾਰ ਦਾਦਾਗੀਦੀ ਕਰ ਰਹੀ ਹੈ ਤੇ ਸਰਬ ਸਿੱਖਿਆ ਵਿਭਾਗ ਦਾ ਫੰਡ ਵੀ ਕੇਂਦਰ ਸਰਕਾਰ ਨੇ ਰੋਕ ਲਿਆ ਹੈ। ਉਹਨਾਂ ਕਹਿੰਦੇ ਪਹਿਲੀ ਵਾਰੀ ਨਹੀਂ ਹੋਇਆ ਕਿਉਂਕਿ ਪੰਜਾਬ ਦੇ ਕਈ ਤਰ੍ਹਾਂ ਦੇ ਫੰਡ ਕੇਂਦਰ ਨੇ ਰੋਕੇ ਹੋਏ ਨੇ ਹੋਰ ਉਹਨਾਂ ਕੀ ਕੁਝ ਕਿਹਾ ਆਉ ਜਾਣ ਦਿਆਂ ਅੱਜ ਦਾ ਇਹ ਜਿਹੜਾ ਵਿਸ਼ਾ ਉਹ ਬੱਚਿਆਂ ਦੇ ਭਵਿੱਖ ਦੇ ਨਾਲ ਜੁੜਿਆ ਹੋਇਆ ਹੈ ਵੈਸੇ ਤਾਂ ਭਾਜਪਾ ਦੀ ਕੇਂਦਰ ਦੇ ਵਿੱਚ ਜਦੋਂ ਦੀ ਸਰਕਾਰ ਬਣੀ ਹੈ ਉਹ ਲਗਾਤਾਰ ਪੰਜਾਬ ਦੇ ਨਾਲ ਧੱਕਾ ਕਰ ਰਹੀ ਹੈ ਔਰ ਨਾ ਕੇਵਲ ਪੰਜਾਬ ਦੇ ਨਾਲ ਧੱਕਾ ਕਰਦੀ ਹੈ ਬਲਕਿ ਧੱਕਾ ਕਰਨ ਤੋਂ ਬਾਅਦ ਗੁੰਮਰਾਹਕੁਨ ਪ੍ਰਚਾਰ ਵੀ ਕਰਦੀ ਹੈ ਔਰ ਪ੍ਰਚਾਰ ਇਸ ਤਰ੍ਹਾਂ ਕਰਦੀ ਹੈ ਕਿ ਜਿਵੇਂ ਉਹ ਬਿਲਕੁਲ پاک ਸਾਫ ਹੋਵੇ ਜਿਹੜਾ ਸਾਡਾ ਸੰਵਿਧਾਨ ਹੈ ਸਾਡੇ ਸੰਵਿਧਾਨ ਦੇ ਮੁਤਾਬਕ ਸਾਡਾ ਦੇਸ਼ ਜਿਹੜਾ ਹੈ ਉਹ ਫੈਡਰਲ ਸਟਰਕਚਰ ਹੈ ਉਸ ਦੇ ਵਿੱਚ ਸੂਬਿਆਂ ਦੇ ਆਪਣੇ ਅਧਿਕਾਰ ਨੇ ਕੇਂਦਰ ਸਰਕਾਰ ਦੇ ਆਪਣੇ ਅਧਿਕਾਰ ਨੇ ਔਰ ਸਾਡੀ ਲੋਕਤੰਤਰ ਦੀ ਖਾਸੀਅਤ ਸਾਡੀ ਡੈਮੋਕ੍ਰੇਸੀ ਦੀ ਖਾਸੀਅਤ ਇਹ ਹੈਗੀ ਹੈ ਜਦੋਂ ਉਹ ਮਿਲ ਕੇ ਕੰਮ ਕਰਦੇ ਆ ਤਾਂ ਉਹ ਇੱਕ ਬਿਹਤਰ ਰਿਜ਼ਲਟ ਜਿਹੜੇ ਉਹ ਆਉਂਦੇ ਆ ਔਰ ਸਾਡੇ ਸੰਵਿਧਾਨ ਦੇ ਵਿੱਚ ਥਾਣੇਦਾਰੀ ਦੀ ਜਾਂ ਦਾਦਾਗिरी ਦੀ ਕੋਈ ਥਾਂ ਨਹੀਂ ਹੈ ਬਟ ਕੇਂਦਰ ਦੀ ਜਿਹੜੀ ਬੀਜੇਪੀ ਮੋਦੀ ਦੀ ਸਰਕਾਰ ਹੈ ਉਹ ਤਾਂ ਕਰਦੀ ਦਾਦਾਗिरी ਆ ਉਹ ਤਾਂ ਕਰਦੀ ਹੀ ਥਾਣੇਦਾਰੀ ਹੈ ਇਹ ਇਸ਼ੂ ਹੈ ਉਹ ਸਾਡੇ ਜਿਹੜੇ ਬੱਚੇ ਨੇ ਜਿਹੜੇ ਕਿ ਪ੍ਰਾਇਮਰੀ ਸਿੱਖਿਆ ਦੇ ਵਿੱਚ ਸਕੂਲਾਂ ਦੇ ਵਿੱਚ ਪੜ੍ਹਦੇ ਆ ਸਰਵ ਸਿੱਖਿਆ ਅਭਿਆਨ ਦੀ ਮੈਂ ਗੱਲ ਕਰ ਰਿਹਾ ਉਹਦਾ ਜਿਹੜਾ ਫੰਡ ਹੈ ਉਹ ਕੇਂਦਰ ਸਰਕਾਰ ਨੇ ਰੋਕ ਲਿਆ ਹੈਗਾ ਇਹ ਕੋ ਪਹਿਲੀ ਵਾਰ ਹੀ ਨਹੀਂ ਹੋਇਆ ਫੰਡ ਹੋਰ ਵੀ ਰੋਕੇ ਹੋਏ ਹੈ ਪਰ ਇਹ ਤੁਹਾਡੇ ذریعے ਪੰਜਾਬ ਦੇ ਲੋਕਾਂ ਨੂੰ ਦੱਸਣਾ ਜ਼ਰੂਰੀ ਹੈ ਕਿ ਜਿਹੜਾ ਸਰਵ ਸਿੱਖਿਆ ਅਭਿਆਨ ਆ ਇਹ ਕਈ ਸਾਲਾਂ ਤੋਂ ਪੰਜਾਬ ਦੇ ਵਿੱਚ ਚੱਲ ਰਿਹਾ ਔਰ ਇਹਦਾ ਸਬੰਧ ਜਿਹੜਾ ਹੈਗਾ ਉਹਨਾਂ ਬੱਚਿਆਂ ਨਾਲ ਹੈ ਜਿਹੜੀ ਪ੍ਰਾਇਮਰੀ ਸਿੱਖਿਆ ਲੈਂਦੇ ਹੈਗੇ ਆ ਪਿਛਲੇ ਸਾਲ ਦਾ ਸਾਡਾ 380 ਕਰੋੜ ਰੁਪਇਆ ਸਰਵ ਸਿੱਖਿਆ ਅਭਿਆਨ ਦਾ ਕੇਂਦਰ ਸਰਕਾਰ ਨੇ ਰੋਕਿਆ ਔਰ ਇਸ ਸਾਲ ਦੇ ਵਿੱਚ ਸਾਨੂੰ 310 ਕਰੋੜ ਰੁਪਇਆ ਹੋਰ ਮਿਲਣਾ ਸੀ ਜਿਹੜਾ ਕਿ ਚਾਰ ਕਿਸ਼ਤਾਂ ਦੇ ਵਿੱਚ ਮਿਲਣਾ ਸੀ ਪਹਿਲੀ ਕਿਸ਼ਤ 170 ਕਰੋੜ ਰੁਪਏ ਦੀ ਆਉਣੀ ਸੀ ਦੂਜੀ ਕਿਸ਼ਤ 170 ਕਰੋੜ ਦੀ ਆਉਣੀ ਸੀ ਉਸ ਤੋਂ ਬਾਅਦ ਕਿਉਂਕਿ ਇਹ ਜਿਹੜੇ ਅਭਿਆਨ ਨੇ ਇਹਦੇ ਚ 60% ਹਿੱਸਾ ਕੇਂਦਰ ਦਾ ਹੁੰਦਾ ਆ 40% ਕਿ ਹਿੱਸਾ ਸੂਬਾ ਸਰਕਾਰਾਂ ਦਾ ਹੁੰਦਾ ਆ ਤੇ ਜਦੋਂ ਅਸੀਂ ਉਹਦਾ 40% ਦਿੰਦੇ ਤਾਂ ਸਾਨੂੰ ਬਾਕੀ ਜਿਹੜਾ ਪੈਸਾ ਹੋਰ ਆਉਣਾ ਸੀ ਤੀਜੀ ਤੇ ਚੌਥੀ ਕਿਸ਼ਤ ਦੇ ਵਿੱਚ ਪਰੇ ਸਾਡਾ ਸਾਰਾ ਪੈਸਾ ਰੋਕ ਲਿਆ ਗਿਆ। ਇਹਦਾ ਪ੍ਰਭਾਵ ਜਿਹੜਾ ਹੈਗਾ ਉਹ ਇਹ ਪਏਗਾ ਕਿ ਜਿਹੜੀ ਸਰਬ ਸਿੱਖਿਆ ਅਭਿਆਨ ਦੇ ਤਹਿਤ ਸਾਡੇ ਕੋਲੇ 4100 ਤੇ 29 ਕਰਮਚਾਰੀ ਹੈ। ਇਹਨਾਂ ਚ ਅਧਿਆਪਕ ਵੀ ਨੇ ਤੇ ਗੈਰ ਅਧਿਆਪਕ ਵੀ ਨੇ। ਉਹਨਾਂ ਨੂੰ ਨੇਚਰਲੀ ਸੈਲਰੀ ਦੇਣ ਤੱਕ ਦੀ ਜਿਹੜੀ ਔਖ ਜਿਹੜੀ ਹੈ ਪੰਜਾਬ ਸਰਕਾਰ ਨੂੰ ਮਹਿਸੂਸ ਹੋਏਗੀ। 8 ਲੱਖ ਬੱਚੇ ਪ੍ਰਾਇਮਰੀ ਸਕੂਲਾਂ ਚ ਪੜਦੇ ਆ। ਅੰਦੇ ਤਹਿਤ ਉਹਨਾਂ ਦੀਆਂ ਕਿਤਾਬਾਂ ਉਹਨਾਂ ਦੀਆਂ ਵਰਦੀਆਂ ਉਹਨਾਂ ਦੇ ਉੱਤੇ ਵੀ ਜਿਹੜਾ ਹੈਗਾ ਕਿਤੇ ਨਾ ਕਿਤੇ ਹੈਗਾ ਅ ਜਿਹੜਾ ਔਖਾ ਹੋਏਗਾ ਔਰ ਤਲਕਾਹਾਂ ਦੇ ਨਹੀਂ ਔਖੀਆਂ ਹੋਣਗੀਆਂ ਔਰ ਇਹਨਾਂ ਸਕੂਲਾਂ ਦੇ ਵਿੱਚ ਸਾਨੂੰ ਇਹ ਵੀ ਚੀਜ਼ ਯਾਦ ਰੱਖਣੀ ਚਾਹੀਦੀ ਹੈ ਗਰੀਬ ਪਰਿਵਾਰਾਂ ਦੇ ਬੱਚੇ ਪੜਦੇ ਆ ਜ਼ਿਆਦਾ ਪਰ ਸੋ ਨੇਚਰਲੀ ਹੈ ਉਹਨਾਂ ਤੋਂ ਇੱਕ ਬੰਨੇ ਤਾਂ ਅਸੀਂ ਰਾਈਟ ਟੂ ਐਜੂਕੇਸ਼ਨ ਮੁਲਕ ਦੇ ਵਿੱਚ ਲਾਗੂ ਕੀਤਾ ਹੋਇਆ ਹੈ ਦੂਸਰੇ ਬੰਨੇ ਅਸੀਂ ਉਹਨਾਂ ਬੱਚਿਆਂ ਤੋਂ ਉਹਨਾਂ ਦੀ ਸਿੱਖਿਆ ਦਾ ਅਧਿਕਾਰ ਜਿਹੜਾ ਹੈਗਾ ਉਹ ਖੋਹ ਰਹੇ ਹੈਗੇ ਆ ਇੱਕ ਰੋਕਿਆ ਕਿਉਂ ਹੈ ਇਹ ਸਵਾਲ ਉੱਠਦਾ ਹੈ ਕੇਂਦਰ ਸਰਕਾਰ ਇੱਕ ਸਕੀਮ ਲੈ ਕੇ ਆਈ ਪੀਐਮ ਸ਼੍ਰੀ ਯੋਜਨਾ ਕਿਉਂਕਿ ਜਿਹੜਾ ਸਿੱਖਿਆ ਹੈ ਇਹ ਸਟੇਟ ਸਬਜੈਕਟ ਹੈ ਸੰਵਿਧਾਨ ਦੇ ਵਿੱਚ ਦਰਜ ਹੈਗਾ ਇਹ ਜਿਹੜਾ ਪੀਐਮ ਸ਼੍ਰੀ ਯੋਜਨਾ ਹੈ ਇਹ ਉਦੋਂ ਲਾਗੂ ਹੁੰਦੀ ਹੈ ਜਦੋਂ ਮੈਮੋਰੰਡਮ ਆਫ ਅੰਡਰਸਟੈਂਡਿੰਗ ਜਿਹੜਾ ਹੈ ਕੇਂਦਰ ਸਰਕਾਰ ਤੇ ਸੂਬਾ ਸਰਕਾਰ ਦੇ ਦਰਮਿਆਨ ਸਾਈਨ ਹੋਵੇ ਕਿਉਂਕਿ ਅਸੀਂ ਪੰਜਾਬ ਦੇ ਵਿੱਚ ਆਲਰੇਡੀ ਸਕੂਲ ਆਫ ਐਮੀਨੈਂਸ ਜਿਹੜਾ ਹੈ ਉਹ ਚਲਾ ਰਹੇ ਹਾਂ ਸਕੂਲ ਆਫ ਹੈਪੀਨੈਸ ਸਕੂਲ ਆਫ ਬ੍ਰਿਲੀਅੰਸ ਇਸ ਵਾਰ ਬਜਟ ਦੇ ਵਿੱਚ ਅਸੀਂ ਲੈ ਕੇ ਆਉਣਾ ਹੈਗਾ ਜਦੋਂ ਸਾਡੀ ਜਿਹੜੀ ਸਕੂਲ ਆਫ ਐਮੀਨੈਂਸ ਹੈ ਉਹ ਯੋਜਨਾ ਕੇਂਦਰ ਸਰਕਾਰ ਦੀ ਪੀਐਮ ਸ਼੍ਰੀ ਯੋਜਨਾ ਨਾਲੋਂ ਕਈ ਗੁਣਾ ਬਿਹਤਰ ਹੈ ਤਾਂ ਅਸੀਂ ਉਸ ਨੂੰ ਕਿਉਂ ਲਾਗੂ ਕਰੀਏ ਕਿਉਂਕਿ ਸਾਡਾ ਇਹ ਮੰਨਣਾ ਹੈਗਾ ਕਿ ਧਨਾੜ ਪਰਿਵਾਰਾਂ ਦੇ ਪਰਿਵਾਰ ਦੇ ਪਰਿਵਾਰਾਂ ਦੇ ਬੱਚੇ ਤਾਂ ਚੰਗੇ ਪ੍ਰਾਈਵੇਟ ਸਕੂਲਾਂ 'ਚ ਆਪਣੇ ਬੱਚਿਆਂ ਨੂੰ ਪੜ੍ਹਾ ਲੈਂਦੇ ਐ ਜਦੋਂ ਸਾਡਾ ਸੰਵਿਧਾਨ ਬਰਾਬਰਤਾ ਦਾ ਅਧਿਕਾਰ ਦਿੰਦਾ ਹੈ ਤਾਂ ਗਰੀਬ ਪਰਿਵਾਰਾਂ ਦੇ ਬੱਚੇ ਕੀ ਉਹਨਾਂ ਨੂੰ ਉਹੀ ਕੁਆਲਿਟੀ ਸਿੱਖਿਆ ਲੈਣ ਦਾ ਅਧਿਕਾਰ ਨਹੀਂ ਹੈਗਾ ਸੋ ਇਸ ਕਰਕੇ ਜਿਹੜੀ ਸਕੂਲ ਆਫ ਐਮਿਨੈਂਸ ਹੈ ਇੱਥੇ ਤੁਸੀਂ ਦੇਖੋਗੇ ਹੁਣੇ ਜਿਹੜਾ ਟੈਸਟ ਵੀ ਹੋਇਆ ਉਸ ਟੈਸਟ ਦੇ ਵਿੱਚ 1.5 ਲੱਖ ਤੋਂ ਵੱਧ ਜਿਹੜੇ ਪੰਜਾਬ ਦੇ ਬੱਚਿਆਂ ਨੇ ਹਿੱਸਾ ਲਿਆ ਮੈਰਿਟ ਦੇ ਆਧਾਰ ਦੇ ਉੱਤੇ ਉਹਨਾਂ ਦੀ ਐਡਮਿਸ਼ਨ ਹੋਏਗੀ ਔਰ ਸਕੂਲ ਆਫ ਐਮਿਨੈਂਸ ਹਰ ਜ਼ਿਲ੍ਹੇ ਦੇ ਵਿੱਚ ਦੋ ਦੋ ਤਿੰਨ ਤਿੰਨ ਹੈਗੇ ਆ ਔਰ ਤੁਸੀਂ ਦੇਖੋ ਕਿ ਜਿਹੜਾ ਦੂਸਰੇ ਬੰਨੇ ਇਹਨਾਂ ਦਾ ਪੀਐਮ ਸ਼੍ਰੀ ਯੋਜਨਾ ਹੈਗੀ ਹੈ ਇਹਦੇ ਵਿੱਚ ਇਦਾਂ ਦਾ ਕੋਈ ਕ੍ਰਾਈਟੇਰੀਆ ਨਹੀਂ ਹੈ ਐਡਮਿਸ਼ਨ ਦਾ ਉਹ ਚੰਪੂਰੀ ਤਰੀਕੇ ਨਾਲ ਜਿਹੜਾ ਹੈਗਾ ਉਹ ਪ੍ਰਿੰਸੀਪਲਾਂ ਦੇ ਉੱਤੇ ਨਿਰਭਰ ਹੈਗਾ ਔਰ ਦੂਸਰੀ ਗੱਲ ਜਿੰਨਾ ਏਰੀਆ ਦੇ ਵਿੱਚ ਆਲਰੇਡੀ ਸਿੱਖਿਆ ਦੀ ਚੰਗੀਆਂ ਸਹੂਲਤਾਂ ਹੈਗੀਆਂ ਨੇ ਉਹ ਉੱਥੇ ਹੀ ਫੋਕਸ ਕਰਦਾ ਜਦ ਕਿ ਸਾਡਾ ਇਹ ਮੰਨਣਾ ਹੈਗਾ ਸਭ ਨੂੰ ਬਰਾਬਰਤਾ ਦਾ ਅਧਿਕਾਰ ਮਿਲਣਾ ਚਾਹੀਦਾ ਔਰ ਤੀਸਰਾ ਸਭ ਤੋਂ ਵੱਡਾ ਫਰਕ ਹੈਗਾ ਜਿਹੜੇ ਸਕੂਲ ਆਫ ਐਮੀਨੈਂਸ ਨੇ ਇਹਨਾਂ ਸਕੂਲ ਆਫ ਐਮੀਨੈਂਸ ਦੇ ਵਿੱਚ ਹਰ ਮਾਡਰਨ ਜਿਹੜੀ ਫੈਸਿਲਿਟੀ ਹੈਗੀ ਹੈ ਚਾਹੇ ਉਹ ਤੁਸੀਂ ਕੁਆਲਟੀ ਐਜੂਕੇਸ਼ਨ ਦੀ ਗੱਲ ਕਰ ਲਓ ਟਰਾਂਸਪੋਰਟੇਸ਼ਨ ਦੀ ਗੱਲ ਕਰ ਲੋ ਵਾਈਫਾਈ ਦੀ ਗੱਲ ਕਰ ਲੋ سپورٹس ਜਿਹੜੀ ਕਿ ਇਕੁਪਮੈਂਟਸ ਉਹਨਾਂ ਦੀ ਗੱਲ ਕਰ ਲੋ ਈਵਨ ਜਿਹੜੇ ਹਾਈ ਐਂਡ ਟੈਸਟ ਹੈਗੇ ਨੀਟ ਹੋਵੇ ਜਈ ਹੋਵੇ ਜਈ ਐਡਵਾਂਸ ਹੋਵੇ ਉਹਨਾਂ ਦੀ ਕੋਚਿੰਗ ਦੀ ਗੱਲ ਕਰ ਲੋ ਉਹ ਸਾਰਾ ਕੁਝ ਸਕੂਲ ਆਫ ਐਮੀਨੈਂਸ ਦੇ ਵਿੱਚ ਹੈਗਾ ਜਦਕਿ ਪੀ ਐਮ ਸ਼੍ਰੀ ਯੋਜਨਾ ਦੇ ਵਿੱਚ ਜਿਹੜਾ ਉਹ ਨਹੀਂ ਹੈਗਾ ਜਦੋਂ ਪੀ ਐਮ ਸ਼੍ਰੀ ਯੋਜਨਾ ਸਕੂਲ ਆਫ ਐਮੀਨੈਂਸ ਦੇ ਸਾਹਮਣੇ ਠਹਿਰਦੀ ਨਹੀਂ ਹੈ ਫਿਰ ਕੇਂਦਰ ਸਰਕਾਰ ਸਾਨੂੰ ਕਿਉਂ ਫੋਰਸ ਕਰਦੀ ਹੈਗੀ ਹੈ ਕਿ ਸਕੂਲ ਆਫ ਐਮੀਨੈਂਸ ਜਿਹੜਾ ਹੈਗਾ ਪੀਐਮ ਸ਼੍ਰੀ ਯੋਜਨਾ ਜਿਹੜਾ ਉਹ ਆਪਣੇ ਮੁਲਕ ਦੇ ਵਿੱਚ ਆਪਣੇ ਸੂਬੇ ਦੇ ਵਿੱਚ ਲਾਗੂ ਕਰੀਏ ਸੋ ਵੈਸੇ ਵੀ ਇਹ ਸਟੇਟ ਦਾ ਸਬਜੈਕਟ ਹੈਗਾ ਇਸ ਕਰਕੇ ਅਸੀਂ ਉਸ ਨੂੰ ਇੱਥੇ ਲਾਗੂ ਨਹੀਂ ਕਰ ਰਹੇ ਔਰ ਜਦੋਂ ਕਿ ਚਾਹੇ ਉਹ ਪੀਐਮ ਸ਼੍ਰੀ ਯੋਜਨਾ ਦੀ ਗੱਲ ਕਰੀਏ ਸਕੂਲ ਆਫ ਐਮੀਨੈਂਸ ਦੀ ਗੱਲ ਕਰੀਏ ਇਹ ਹਾਇਰ ਐਜੂਕੇਸ਼ਨ ਨਾਲ ਸੰਬੰਧਿਤ ਹੈ ਇਹਨਾਂ ਦਾ ਪ੍ਰਾਇਮਰੀ ਸਿੱਖਿਆ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਤਾਂ ਫਿਰ ਜਿਹੜਾ ਸਰਵ ਸਿੱਖਿਆ ਅਭਿਆਨ ਦਾ ਜਿਹੜਾ ਪੈਸਾ ਸਾਡਾ ਉਹ ਕੇਂਦਰ ਸਰਕਾਰ ਦੇ ਕਿਉਂ ਰੁਕਿਆ ਸਾਡਾ ਉਹਨਾਂ ਨੂੰ ਸਵਾਲ ਹੈ ਔਰ ਇਸੇ ਸੰਵਿਧਾਨ ਦੇ ਵਿੱਚ ਇਸ ਦਾਦਾਗਰੀ ਦੀ ਕੋਈ ਜੜੀ ਹੈ ਉਹ ਥਾਂ ਨਹੀਂ ਹੈਗੀ ਕਿ ਆਮ ਆਦਮੀ ਪਾਰਟੀ ਦਾ ਜਦੋਂ ਜਨਮ ਹੋਇਆ ਅਸੀਂ ਦੋ ਚੀਜ਼ਾਂ ਜਿਹੜੀਆਂ ਕੇਂਦਰ ਦੀ ਜਿਹੜੀ ਹਿੰਦੁਸਤਾਨ ਦੀ ਰਾਜਨੀਤੀ ਦੇ ਕੇਂਦਰ ਬਿੰਦੂ ਦੇ ਵਿੱਚ ਲੈ ਕੇ ਆਏ ਇੱਕ ਅਸੀਂ ਸਿੱਖਿਆ ਨੂੰ ਲੈ ਕੇ ਆਏ ਦੂਜੀ ਅਸੀਂ ਸਿਹਤ ਨੂੰ ਲੈ ਕੇ ਆਏ ਔਰ ਸਾਨੂੰ ਸਾਡਾ ਇਹ ਮੰਨਣਾ ਹੈਗਾ ਜੇ ਕਿਸੇ ਵੀ ਸਮਾਜ ਨੇ ਕਿਸੇ ਵੀ ਸੂਬੇ ਨੇ ਕਿਸੇ ਵੀ ਦੇਸ਼ ਨੇ ਵਿਕਾਸ ਕਰਨਾ ਹੈਗਾ ਤਾਂ ਇਹ ਉਹ ਦੋ ਪੈਰਾਮੀਟਰ ਹੈਗੇ ਆ ਇਹਨਾਂ ਦੀ ਦਸ਼ਾ ਤੇ ਇਹਨਾਂ ਦਾ ਸਟੇਟਸ ਕੀ ਹੈ ਉੱਥੋਂ ਜੱਜ ਬੈਟ ਹੋ ਸਕਦੀ ਹੈ ਕਿ ਉਹ ਸੂਬਾ ਜਾਂ ਜਿਹੜਾ ਕੇਂਦਰ ਹੈਗਾ ਜਾਂ ਮੁਲਕ ਹੈਗਾ ਉਹ ਕਿੰਨਾ ਕੁ ਅਗਾ ਵਧੂ ਹੈਗਾ ਹੁਣ ਕੱਲਾ ਸਰਬ ਸਿੱਖਿਆ ਅਭਿਆਨ ਦਾ ਪੈਸਾ ਨਹੀਂ ਰੋਕਿਆ ਹੁਣ ਤੁਸੀਂ ਦੇਖੋ ਕਿ ਇਹਨਾਂ ਇੱਕ ਸਕੀਮ ਲੈ ਕੇ ਆਏ ਵੈਲਨੈਸ ਸੈਂਟਰ ਯੋਜਨਾ ਕੇਂਦਰ ਵਾਲੇ ਅਸੀਂ ਆਲਰੇਡੀ ਜਿਹੜਾ ਹੈਗਾ ਆਮ ਆਦਮੀ ਕਲੀਨਿਕ ਖੋਲੇ ਹੋਏ ਆ ਪੂਰਾ ਪੰਜਾਬ ਜਾਣਦਾ ਹੈ 829 ਆਮ ਆਦਮੀ ਕਲੀਨਿਕ ਪੰਜਾਬ ਦੇ ਵਿੱਚ ਖੁੱਲੇ ਆ 1.5 ਕਰੋੜ ਤੋਂ ਵੱਧ ਲੋਕਾਂ ਨੇ ਉਹਦੇ ਹੁਣ ਤੱਕ ਉਹਦੀ ਸਹੂਲਤ ਲਈ ਹੈਗੀ ਹੈ ਉੱਥੇ ਦਵਾਈਆਂ ਫ੍ਰੀ ਮਿਲਦੀਆਂ ਡਾਇਗਨੋਸਿਸ ਫ੍ਰੀ ਹੁੰਦਾ ਹੈ ਉੱਥੇ ਜਿਹੜਾ ਹੈਗਾ ਇਲਾਜ ਫ੍ਰੀ ਹੁੰਦਾ ਹੈਗਾ ਜਦ ਕਿ ਵੈਲਨੈਸ ਯੋਜਨਾ ਉਹਦੇ ਮੁਕਾਬਲੇ ਕਿਤੇ ਨਹੀਂ ਠਹਿਰਦੀ ਪਰ ਇਸ ਦੇ ਬਾਵਜੂਦ ਜਿਹੜਾ ਹੈਗਾ ਸਾਡਾ ਜਿਹੜਾ ਨੈਸ਼ਨਲ ਹੈਲਥ ਨੈਸ਼ਨਲ ਹੈਲਥ ਮਿਸ਼ਨ ਹੈ ਜਿਹਦਾ ਕਿ ਆਮ ਆਦਮੀ ਕਲੀਨਿਕ ਦੇ ਨਾਲ ਕੋਈ ਸਬੰਧ ਨਹੀਂ ਕਿਉਂਕਿ ਆਮ ਆਦਮੀ ਕਲੀਨਿਕ ਦੇ ਵਿੱਚ ਅਸੀਂ ਕੇਂਦਰ ਦਾ ਇੱਕ ਨਵਾਂ ਪੈਸਾ ਵੀ ਯੂਜ਼ ਨਹੀਂ ਕਰਦੇ ਇਹ ਬਾਰ-ਬਾਰ ਡਾਕਟਰ ਬਲਬੀਰ ਸਿੰਘ ਸਾਡੇ ਹੈਲਥ ਮੰਤਰੀ ਨੇ ਕੇਂਦਰੀ ਮੰਤਰੀ ਨੂੰ ਮਿਲ ਕੇ ਵੀ ਦੱਸਿਆ ਔਰ ਬਾਰ-ਬਾਰ ਇਹ ਜੀ ਤੁਹਾਡੇ ਸਾਹਮਣੇ ਵੀ ਰੱਖੀ ਹੈ ਜਿਹੜਾ ਆਮ ਆਦਮੀ ਕਲੀਨਿਕ ਹੈ ਉਹ ਸੂਬਾ ਸਰਕਾਰ ਦੇ ਫੰਡ ਦੇ ਨਾਲ ਚੱਲਦਾ ਹੈ ਇਸ ਦੇ ਬਾਵਜੂਦ ਜਿਹੜਾ ਕੇਂਦਰ ਸਰਕਾਰ ਨੇ ਧੱਕੇਸ਼ਾਹੀ ਕਰਦੇ ਹੋਏ ਧੌਣ ਤੇ ਗੋਡਾ ਰੱਖਦੇ ਹੋਏ ਜਿਹੜਾ ਸਾਡਾ ਨੈਸ਼ਨਲ ਹੈਲਥ ਮਿਸ਼ਨ ਦਾ ਜਿਹੜਾ ਪੈਸਾ ਸੀ 1000 ਕਰੋੜ ਰੁਪਇਆ ਜਿਹਦੇ ਵਿੱਚੋਂ 60% ਕੇਂਦਰ ਦਾ ਹੁੰਦਾ 40% ਸੂਬੇ ਦਾ ਹੁੰਦਾ ਉਹ ਵੀ ਸਾਡਾ ਇਹਨਾਂ ਨੇ 600 ਕਰੋੜ ਰੋਕਿਆ ਹੋਇਆ ਜਿਸ ਦੇ ਨਾਲ ਕਿ ਸਿਹਤ ਸਭਾਵਾਂ ਜਿਹੜੀਆਂ ਉਹ ਸਫਰ ਕਰ ਰਹੀਆਂ ਨੇ ਮਸਲਾ ਕੀ ਹੈਗਾ ਇਹ ਪੈਸਾ ਕਿਦਾ ਹੈਗਾ ਇਹ ਪੈਸਾ ਕੋਈ મોદી ਜੀ ਜਾਂ ਅਮਿਤ ਸ਼ਾਹ ਜੀ ਘਰੋਂ ਤਾਂ ਲੈ ਕੇ ਨਹੀਂ ਆਏ ਇਹ ਪੈਸਾ ਸਾਡਾ ਹੀ ਹੈ ਇੱਥੋਂ ਹੀ ਟੈਕਸ ਇਕੱਠੇ ਹੋਏ ਹੈ ਇੱਥੋਂ ਹੀ ਇਕੱਠਾ ਹੋ ਕੇ ਜਾਂਦਾ ਹੈ ਕਿਉਂਕਿ ਇਹਨਾਂ ਨੇ ਸਿਸਟਮ ਇਦਾਂ ਦਾ ਬਣਾ ਲਿਆ ਜਿੱਦਾ ਇੱਕ ਦੇਸ਼ ਇੱਕ ਟੈਕਸ ਸਾਰਾ ਕੁਝ ਇਕੱਠਾ ਕਰਕੇ ਉਹ ਕੇਂਦਰ ਸਰਕਾਰ ਆਪਣੇ ਕੋਲੇ ਲੈ ਗਈ ਹੈ ਕਿ ਹੁਣ ਜਿੱਥੇ-ਜਿੱਥੇ ਇਹਨਾਂ ਦੀ ਸਰਕਾਰਾਂ ਨਹੀਂ ਹੈਗੀਆਂ ਉੱਥੇ-ਉੱਥੇ ਧੌਣ ਤੇ ਗੋਡਾ ਰੱਖ ਕੇ ੱੱਕੇ ਦੇ ਨਾਲ ਇਹ ਮੰਬਾਉਂਦੇ ਇੱਥੇ ਹੀ ਵੱਸਦੀ ਹੈ ਪੰਜਾਬ ਜਿਹੜਾ ਖੇਤੀਬਾੜੀ ਆਧਾਰਿਤ ਸੂਬਾ ਹੈਗਾ ਸਾਡੀ ਜਿਹੜੀ ਆਰਥਿਕਤਾ ਹੈਗੀ ਹੈ ਉਹ ਐਗਰੀਕਲਚਰ ਦੇ ਉੱਤੇ ਬੇਸ ਹੈਗੀ ਹੈ ਸਾਡਾ ਆਰਡੀਐਫ ਦਾ ਸਾਡਾ ਐਮਡੀਐਫ ਦਾ ਜਿਹੜਾ ਪੈਸਾ ਤਕਰੀਬਨ 7000 ਕਰੋੜ ਰੁਪਈਆ ਹੈਗਾ ਉਹ ਪਿਛਲੇ 2 ਸਾਲਾਂ ਤੋਂ ਲਗਾਤਾਰ ਰੋਕਿਆ ਹੋਇਆ ਕੀ ਕਹਿ ਕੇ ਰੋਕਿਆ ਹੋਇਆ ਕਿ ਇਹ ਪੈਸੇ ਦੀ ਮਿਸਯੂਜ਼ ਹੋ ਜਾਂਦੀ ਹੈ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹ ਕੱਲਾ ਧੱਕਾ ਨਹੀਂ ਕਰਦੀ ਭਾਜਪੀ ਨਾਲ ਗੁੰਮਰਾਹਕੁੰਮ ਵੀ ਪ੍ਰਚਾਰ ਕਰਦੇ ਆ ਬਾਦਲ ਸਾਹਿਬ ਜਦੋਂ ਸਰਕਾਰ ਹੁੰਦੀ ਸੀ ਸੰਗਤ ਦਰਸ਼ਨ ਦੇ ਉੱਤੇ ਉਹ ਪੈਸਾ ਉਡਾਇਆ ਗਿਆ ਉਹਨਾਂ ਨਾਲ ਤੇ ਨਾਲ ਦੀ ਭਾਈਵਲੀ ਸੀ ਕੈਪਟਨ ਸਾਹਿਬ ਜਿਨ੍ਹਾਂ ਨੇ ਕਿ ਆਰਡੀਐਮ ਦਾ ਪੈਸਾ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਕਿਸਾਨਾਂ ਨਾਲ ਜਿਹੜਾ ਹੈਗਾ ਕਰਜ਼ਾ ਮੁਕਤ ਕਰਨ ਦਾ ਹਾਲਾਂਕਿ ਉਹ ਕਰਜ਼ਾ ਮੁਕਤ ਹੋਇਆ ਨਹੀਂ ਇਹ ਵੀ ਸਵਾਲ ਵੱਡਾ ਹੈਗਾ ਉਹ ਚ ਪੈਸਾ ਯੂਜ਼ ਕਰ ਲਿਆ ਉਹ ਅੱਜ ਬੀਜੇਪੀ ਦਾ ਵੱਡਾ ਲੀਡਰ ਹੈ ਸਾਡੀ ਤਾਂ ਜਦੋਂ ਸਰਕਾਰ ਪੰਜਾਬ ਦੇ ਵਿੱਚ ਆਈ ਅਸੀਂ ਪਹਿਲੇ ਦਿਨ ਜਿਹੜਾ ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣਾਇਆ ਬਿਲ ਲੈ ਕੇ ਆਏ ਔਰ ਕਾਨੂੰਨ ਤੌਰ ਦੇ ਉਤੇ ਅਸੀਂ ਲਿਖ ਕੇ ਦਿੱਤਾ ਬਿਲ ਪੇਸ਼ ਕੀਤਾ ਕਿ ਜਿਹੜਾ ਆਰਡੀਐਫ ਦਾ ਪੈਸਾ ਹੈ ਉਹ ਸਿਰਫ ਤੇ ਸਿਰਫ ਆਰਡੀਐਫ ਦੇ ਉਤੇ ਯੂਜ਼ ਹੋਏਗਾ ਰੂਰਲ ਡਿਵੈਲਪਮੈਂਟ ਦੇ ਉਤੇ ਯੂਜ਼ ਹੋਏਗਾ ਉਸ ਦੇ ਬਾਵਜੂਦ ਵੀ ਜਿਹੜਾ ਹੈਗਾ